ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ Police Station Chheharta under the supervision of ACP West Sardar Shivdarshan ਜੀ ਤੇ SHO Chheharta ਸ਼੍ਰੀ ਵਿਨੋਦ ਕੁਮਾਰ, ਉਹਨਾਂ ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਹੈ FIR number 220 ਚ ਅੰਡਰ ਸੈਕਸ਼ਨ 303(2), 317(2 BNS act ਦੇ ਤਹਿਤ। ਦੋਸ਼ੀਆਂ ਦਾ ਨਾਮ ਹੈ ਪ੍ਰਿੰਸ ਗਿੱਲ, ਬਲਜਿੰਦਰ ਸਿੰਘ ਤੇ ਰਾਜਵੀਰ ਸਿੰਘ। ਇਹ ਤਿੰਨਾਂ ਦੀ ਉਮਰ 20-22 ਸਾਲ ਦੇ ਕਰੀਬ ਹੈ ਤੇ 10ਵੀਂ 12ਵੀਂ ਪੜ੍ਹੇ ਹੈ ਤੇ ਇਹ ਤਿੰਨੋਂ ਕੋਈ ਕੰਮ ਨਹੀਂ ਕਰਦੇ। ਤੇ ਇਹਨਾਂ ਤੋਂ ਸਾਨੂੰ ਚਾਰ ਮੋਟਰਸਾਈਕਲ ਤੇ ਦੋ ਐਕਟਿਵਾ ਸਕੂਟਰ ਦੀ ਰਿਕਵਰੀ ਹੋਈ ਹੈ ਤੇ 14 ਤਰੀਕ ਨੂੰ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ ਤੇ ਕੰਟੋਨਮੈਂਟ ਏਰੀਆ ਦੇ ਵਿੱਚੋਂ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ 6 ਵਹੀਕਲਸ ਦੀ ਰਿਕਵਰੀ ਹੋਈ ਹੈ ਤੇ ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ। ਜੇ ਹੋਰ ਵੀ ਕੁਝ ਨਿਕਲੂਗਾ ਪੁੱਛਗਿੱਛ ਦੇ ਵਿੱਚ ਤੇ ਉਹ ਵੀ ਅਸੀਂ ਤੁਹਾਨੂੰ ਪਬਲਿਕ ਨੂੰ ਜਾਣੂ ਕਰਾਵਾਂਗੇ। ਤੇ ਬਾਕੀ ਇਹਨਾਂ ਦੇ ਬਰਖਲਾਫ ਹਾਲੇ ਫਿਲਹਾਲ ਸਾਨੂੰ ਕੋਈ ਹੋਰ ਕੋਈ ਕੇਸ ਦਾ ਨਹੀਂ ਪਤਾ ਚੱਲਿਆ। ਧੰਨਵਾਦ।